ਜੀ। ਪਹਿਲਾਂ ਤਾਂ ਜਿਹੜਾ ਖਾਲਸਾ ਹੈ ਜੀ, ਉਹ ਸਨਾਤਨੀ ਆ। ਤਤ ਖਾਲਸਾ ਪ੍ਰਗਟਿਓ ਚਲਿਓ ਸਨਾਤਨ ਆਏ, ਹੈ ਨਾ ਜਿਹੜਾ ਖਾਲਸਾ ਇਹ ਸਨਾਤਨ ਹੈ, ਅਕਾਲ ਪੁਰਖ ਸਨਾਤਨ ਆ।
ਜੀ।
ਗੁਰੂ ਨਾਨਕ ਪਾਤਸ਼ਾਹ ਧੁਰ ਕੀ ਬਾਣੀ ਸਨਾਤਨ, ਸਨਾਤਨ ਭਾਵ ਜਿਹੜਾ ਸਭ ਤੋਂ ਆਦਿ ਕਾਲ ਤੋਂ ਚੱਲਿਆ ਹੋਵੇ, ਹੈ ਨਾ ਜੀ।
ਜੀ।
ਦੂਜੀ ਗੱਲ ਇਹ ਹੈ ਜੀ ਵੀ ਜਿਹੜਾ ਮਹਾਰਾਜ ਦਾ ਕਰਨੀ ਨਾਮਾ ਆਉਂਦਾ ਆ, ਉਹਨੂੰ ਬੜੀ ਫੌਜ ਆਪਣੀ ਐਕਸਪਲੇਨ ਕਰਦੀ ਆ ਅਤੇ ਉਹਨੂੰ ਅੱਜ ਦੇ ਸਮੇਂ ਦੇ ਹਿਸਾਬ ਨਾਲ ਮਿਲਾ ਕੇ ਆਪਾਂ ਦੇਖਦੇ ਹਾਂ।
ਜੀ। ਜੀ। ਜੀ।
ਪਰ ਜੋ ਉਹ 'ਚ ਜਿਵੇਂ ਮੰਨ ਲਓ ਮਹਾਰਾਜ ਨੇ ਲਿਖਿਆ ਸੀਗਾ ਕਰਨੀ ਨਾਮਾ,
ਗੁਰੂ ਨਾਨਕ ਸਾਹਿਬ ਵੱਲੋਂ ਲਿਖਿਆ ਗਿਆ,
ਹੈ ਨਾ, ਸੁੱਚਾ ਸੁਣੋ ਜਵਾਬ, ਆਪਾਂ ਉਹ ਸਾਰਾ ਪੜ੍ਹਦੇ ਹਾਂ। ਉਹਦੇ ਵਿੱਚ ਜਿਹੜੇ ਬਚਨ ਆਉਂਦੇ ਨੇ, ਕਾਬਲ ਰਾਜ ਬਹਾਲ ਕੈ, ਗਜਨੀ ਕੋ ਫਿਰਲੇ, ਮੁਲਕ ਹਜ਼ਾਰਾ ਸਾਧ ਕੈ, ਕੰਧਾਰ ਕੂ, ਇਹ ਸਭ ਹੋ ਚੁੱਕਿਆ ਆ।
ਜੀ।
ਇਹਨੂੰ ਗਿਆਨੀ ਜੀ ਨੇ, ਗਿਆਨੀ ਬਾਬਾ ਸੁਰਿੰਦਰ ਸਿੰਘ ਜੀ ਸਮਰਾਟ ਬੁੱਢੇ ਦਲ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨੇ ਬੜੀ ਡਿਟੇਲ 'ਚ ਐਕਸਪਲੇਨ ਕੀਤਾ ਸੀਗਾ ਵੀ ਜਿਹੜਾ ਇਹ ਕਾਬਲ ਵਾਲਾ ਸੀਗਾ ਸਾਰਾ A to Z ਇਹ ਸਾਰੀ ਖੇਡ ਹੋ ਚੁੱਕੀ ਆ।
ਜੀ।
ਉਹਨਾਂ ਨੇ।